ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਕੁਝ ਹਟਵੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਗੱਲ-ਗੱਲ ਤੇ ਸਰਕਾਰਾਂ ਨੂੰ ਕੋਸਣ ਵਾਲੇ ਸਾਡੇ ਪੰਜਾਬ ਦੇ ਲੋਕ, ਨੇਤਾਵਾਂ ਨੂੰ ਚੋਰ ਦੱਸਣ ਵਾਲੇ, ਦੂਜਿਆਂ ਦੇ ਉੱਪਰ ਉਂਗਲੀਆਂ ਚੱਕਣ ਵਾਲੇ, ਤੇ ਪੰਜਾਬ ਦੇ ਲੋਕ ਕਿੰਨੇ ਕੁ ਇਮਾਨਦਾਰ ਨੇ, ਅੱਜ ਇਸ ਦੇ ਉੱਪਰ ਚਰਚਾ ਕਰਦੇ। ਮੈਂ ਇਹ ਜੋ ਸਟੇਟਮੈਂਟ ਦੇ ਰਿਹਾ ਹਾਂ, ਸਾਰੇ ਲੋਕਾਂ ਦੇ ਸਾਰੇ ਵਸਨੀਕਾਂ ਉੱਪਰ ਨਹੀਂ ਦੇ ਰਿਹਾ। ਕੁਝ ਅਜਿਹੇ ਲੋਕ ਨੇ ਜੋ ਉਂਗਲੀਆਂ ਵੀ ਉਠਾਉਂਦੇ ਨੇ, ਲੋਕਾਂ ਦੇ ਉੱਪਰ ਦੋਸ਼ ਵੀ ਲਾਉਂਦੇ ਨੇ, ਲੇਕਿਨ ਆਪ ਉਹਨਾਂ ਦਾ ਕਿਰਦਾਰ ਕਿੰਨਾ ਕੁ ਚੰਗਾ ਹੈ, ਕਿੰਨਾ ਕੁ ਵਧੀਆ ਹੈ, ਉਸ ਦੇ ਉੱਪਰ ਗੱਲ ਕਰਾਂਗੇ। ਇਸ ਨੂੰ ਇਹ ਨਾ ਸਮਝਿਆ ਜਾਵੇ ਕਿ ਪੰਜਾਬ ਦੇ ਸਾਰੇ ਲੋਕਾਂ ਦੇ ਉੱਪਰ ਹੀ ਮੈਂ ਕੋਈ ਸਵਾਲੀਆ ਨਿਸ਼ਾਨ ਖੜਾ ਕਰ ਰਿਹਾ ਹਾਂ। ਕੁਝ ਚੰਦ ਲੋਕ ਨੇ, ਉਹਨਾਂ ਦੀ ਗੱਲ ਕਰ ਰਿਹਾ। ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਸ਼ਾਮਿਲ ਹਾਂ, ਮੈਂ ਵੀ ਪੰਜਾਬ ਦਾ ਹੀ ਵਸਨੀਕ ਹਾਂ। ਮੈਂ ਕਿਸੇ ਹੋਰ ਦੇ ਉੱਪਰ ਉਂਗਲੀ ਨਹੀਂ ਚੱਕ ਰਿਹਾ, ਸਾਰਿਆਂ ਦੀ ਸਮੁੱਚਤਾ ਵਿੱਚ ਗੱਲ ਕਰ ਰਿਹਾ। ਸਾਡਾ ਕਿਰਦਾਰ ਕਿਹੋ ਜਿਹਾ ਹੋ ਗਿਆ ਹੈ ਕਿ ਛੇ ਸੌ ਯੂਨਿਟ ਬਿਜਲੀ ਮੁਫਤ ਮਿਲਣ ਤੋਂ ਬਾਅਦ ਵੀ ਸਾਡਾ ਢਿੱਡ ਨਹੀਂ ਭਰ ਰਿਹਾ ਤੇ ਅਸੀਂ ਫੇਰ ਵੀ ਬਿਜਲੀ ਦੀ ਚੋਰੀ ਕਰ ਰਹੇ ਹਾਂ। ਇਹ ਮੁੱਦਾ ਹੈ, ਇਹ ਅੱਜ ਦੀ ਡਿਸਕਸ਼ਨ, ਅੱਜ ਦੀ ਐਪੀਸੋਡ ਦੇ ਵਿੱਚ ਇਹਦੇ ਬਾਰੇ ਗੱਲ ਕਰ ਰਹੇ ਹਾਂ। ਛੇ ਸੌ ਯੂਨਿਟ ਦੋ ਮਹੀਨੇ ਦੀ ਸਾਨੂੰ ਫ੍ਰੀ ਬਿਜਲੀ ਮਿਲਦੀ ਹੈ, ਫੇਰ ਵੀ ਕੀ ਅਸੀਂ ਆਦਤ ਤੋਂ ਇੰਨੇ ਮਜਬੂਰ ਹੋ ਗਏ ਹਾਂ ਜਾਂ ਸਾਡੇ ਸਮਾਜ ਦੇ ਵਿੱਚ ਇੰਨਾ ਨਿਗਾਰ ਆ ਚੁੱਕਿਆ ਹੈ ਕਿ ਪੈਰ ਪੈਰ ਤੇ ਪੰਜਾਬ ਦੇ ਉੱਪਰ ਜਿਹੜਾ ਕਰਜ਼ਾ ਚੜ੍ਹਿਆ ਹੋਇਆ, ਪੰਜਾਬ ਦੇ ਸਿਰ ਚੜ੍ਹੇ ਕਰਜ਼ੇ ਦੀ ਗੱਲ ਕਰਨ ਵਾਲੇ ਸੂਬੇ ਦੇ ਦਰਦਮੰਦ ਲੋਕ ਅਸੀਂ ਖੁਦ ਚੋਰੀ ਕਰਦੇ ਹਾਂ, ਠੱਗੀ ਕਰਦੇ ਹਾਂ, ਕਰਪਸ਼ਨ ਦੇ ਵਿੱਚ ਲਿਪਤ ਹਾਂ, ਸੂਬੇ ਦੀ ਖੁਸ਼ਹਾਲੀ ਦੇ ਲਈ ਜਿਹੜਾ ਆਪਣਾ ਬਣਦਾ ਯੋਗਦਾਨ ਹੈ ਉਹ ਨਹੀਂ ਪਾ ਰਹੇ। ਗੱਲਾਂ ਬਹੁਤ ਕਰਦੇ ਹਾਂ, ਲੇਕਿਨ ਜਦੋਂ ਯੋਗਦਾਨ ਪਾਉਣ ਦਾ ਟਾਈਮ ਆਉਂਦਾ ਹੈ ਉਦੋਂ ਅਸੀਂ ਯੋਗਦਾਨ ਨਹੀਂ ਪਾਉਂਦੇ। ਟੈਕਸ ਦੇਣ ਦੀ ਗੱਲ ਕਰ ਲਵੋ, ਜੀਐਸਟੀ ਚੋਰੀ ਕਰਨ ਦੀ ਗੱਲ ਕਰ ਲਓ, ਰਿਸ਼ਵਤ ਨਾ ਦੇਣਾ, ਇਹ ਸਾਰੀਆਂ ਦੂਰ ਦੀਆਂ ਗੱਲਾਂ ਨੇ, ਬਹੁਤ ਦੂਰ ਦੀ ਕੌਡੀ ਹੈ ਇਹ। ਲੇਕਿਨ ਜਿਹੜੀ ਚੀਜ਼ ਅਸੀਂ ਵਰਤੀ ਹੈ, ਜਿਹੜੀ ਅਸੀਂ ਖੁਦ ਵਰਤੀ ਹੈ, ਉਸ ਦੇ ਪੈਸੇ ਭਰਨਾ ਵੀ ਸਾਡੀ ਫਿਤਰਤ ਦਾ ਹਿੱਸਾ ਨਹੀਂ ਰਹਿ ਗਿਆ। ਅਸੀਂ ਆਪਣਾ ਹੱਕ ਕਦੋਂ ਅਦਾ ਕਰਾਂਗੇ? ਲੋਕਾਂ ਤੇ ਸਵਾਲ ਚੱਕਣੇ ਬਹੁਤ ਆਸਾਨ ਹੁੰਦੇ ਨੇ, ਸਾਡਾ ਆਪਣਾ ਫਰਜ਼ ਜਿਹੜਾ ਹੈ ਉਸ ਨੂੰ ਅਸੀਂ ਕਦੋਂ ਪੂਰਾ ਕਰਾਂਗੇ, ਇਹ ਸਵਾਲ ਹੈ। ਹੁਣ ਇਹ ਸਮੱਸਿਆ ਕਿੱਡੀ ਕੁ ਵੱਡੀ ਹੈ? ਤੁਸੀਂ ਕਹੋਗੇ ਕਿ ਆਮ ਜਿਹੀ ਗੱਲ ਹੈ, ਛੋਟੀ ਜਿਹੀ ਗੱਲ ਹੈ, ਕੁਝ ਲੋਕ ਨੇ, ਬਹੁਤ ਘੱਟ ਲੋਕ ਨੇ ਜਿਹੜੇ ਚੋਰੀ ਕਰਦੇ ਨੇ, ਮੈਜੋਰਿਟੀ ਤਾਂ ਟਾਈਮ ਤੇ ਬਿੱਲ ਭਰਦੀ ਹੈ। ਵੈਸੇ ਵੀ ਅੱਸੀ ਨੱਬੇ ਪਰਸੈਂਟ ਦਾ ਤਾਂ ਬਿੱਲ ਹੀ ਨਹੀਂ ਆਉਂਦਾ ਹੈਗਾ ਤੇ ਕਿਹੜੀਆਂ ਗੱਲਾਂ ਕਰ ਰਿਹਾ ਹੈ। ਸ਼ਾਇਦ ਤੁਹਾਡੇ ਜ਼ਿਹਨ ਦੇ ਵਿੱਚ, ਲੋਕਾਂ ਦੇ ਦਿਮਾਗ ਦੇ ਵਿੱਚ, ਇਹ ਗੱਲ ਸੁਣਨ ਵਾਲਿਆਂ ਦੇ ਦਿਮਾਗ ਦੇ ਵਿੱਚ ਆਏ, ਲੇਕਿਨ ਇਹ ਸਮੱਸਿਆ ਕਿੱਡੀ ਵੱਡੀ ਹੈ।
ਇਸ ਤੋਂ ਤੁਹਾਨੂੰ ਜਾਣੂ ਕਰਾਉਂਦੇ ਹਾਂ। ਪਿੱਛੇ ਜਿਹੇ Punjab State Electricity Board P S E B ਦੇ ਇੰਜੀਨੀਅਰਿੰਗ ਐਸੋਸੀਏਸ਼ਨ ਦੀ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਬੋਲ ਰਹੇ ਸੀ ਸੂਬੇ ਦੇ ਫਾਈਨੈਂਸ ਮਿਨਿਸਟਰ, ਵਿੱਤ ਮੰਤਰੀ harpalcheema ਜੀ। ਹੁਣ harpalcheema ਨੇ ਬਿਜਲੀ ਚੋਰੀ ਨੂੰ ਸੂਬੇ ਦੀ ਵਿੱਤੀ ਸਥਿਰਤਾ ਨੂੰ ਸਭ ਤੋਂ ਵੱਡਾ ਖਤਰਾ ਦੱਸਿਆ। ਉਹ ਕਹਿੰਦੇ ਜਿਹੜੀ ਬਿਜਲੀ ਚੋਰੀ ਦੀ ਸਮੱਸਿਆ ਹੈ, ਉਹ ਸੂਬੇ ਦੀ ਵਿੱਤੀ ਸਥਿਰਤਾ ਨੂੰ ਸਭ ਤੋਂ ਵੱਡਾ ਖਤਰਾ ਹੈ। ਉਹਨਾਂ ਮੁਤਾਬਿਕ ਜਿਹੜੀ ਸਾਡੀ ਆਪਰੇਸ਼ਨਲ ਐਫੀਸ਼ੀਐਂਸੀ, ਜਿਹਨੂੰ ਕਹਿੰਦੇ ਆਪਾਂ ਕਾਰਜਸ਼ੀਲ ਕੁਸ਼ਲਤਾ, ਤੇ ਫਾਈਨੈਂਸ਼ੀਅਲ ਸਟੇਬਿਲਿਟੀ ਇਸ ਗੱਲ ਤੇ ਟਿਕੀ ਹੈ ਕਿ ਅਸੀਂ ਇਸ ਸਮੱਸਿਆ ਨੂੰ ਕਿੰਨੀ ਜਲਦੀ, ਕਿੰਨੇ ਵਧੀਆ ਤਰੀਕੇ ਨਾਲ ਨਜਿੱਠ ਸਕਦੇ ਹਾਂ, ਉਸ ਲਈ ਕਿੰਨੇ ਵੱਡੇ, ਕਿੰਨੇ ਤੇਜ਼ੀ ਨਾਲ ਕਦਮ ਉਠਾਉਂਦੇ ਆ, ਇਸ ਚੀਜ਼ ਤੇ ਨਿਰਭਰ ਕਰਦੀ ਹੈ ਆਪਰੇਸ਼ਨਲ ਐਫੀਸ਼ੀਐਂਸੀ ਤੇ ਫਾਈਨੈਂਸ਼ੀਅਲ ਸਟੇਬਿਲਿਟੀ, ਵਿੱਤੀ ਸਥਿਰਤਾ ਤੇ ਕਾਰਜਸ਼ੀਲ ਕੁਸ਼ਲਤਾ। ਚੀਮਾ ਨੇ ਜਦੋਂ ਫਿਗਰਾਂ ਦੀ ਗੱਲ ਕੀਤੀ, ਡਾਟੇ ਦੀ ਗੱਲ ਕੀਤੀ, ਤਾਂ ਉਹਨਾਂ ਨੇ ਦੱਸਿਆ ਕਿ ਸੂਬੇ ਨੂੰ ਬਿਜਲੀ ਚੋਰੀ ਦੇ ਕਰਨ ਦੇ ਨਾਲ ਸਾਲ ਦਾ ਛੱਬੀ ਸੌ ਕਰੋੜ ਰੁਪਏ ਦਾ ਨੁਕਸਾਨ ਹੁੰਦਾ ਹੈ, ਘਾਟਾ ਪੈਂਦਾ ਹੈ। ਉਹਨਾਂ ਦੇ ਮੁਤਾਬਿਕ ਸਾਲ ਦਾ ਜਿਹੜਾ ਬਜਟ ਹੁੰਦਾ ਹੈ, ਉਹਦੇ ਵਿੱਚ ਡੋਮੈਸਟਿਕ ਕੰਜ਼ੰਪਸ਼ਨ ਜਿਹੜੀ ਹੈ, ਲੋਕਾਂ ਨੂੰ ਘਰੇਲੂ ਬਿਜਲੀ ਦੇ ਵਾਸਤੇ ਛੇ ਹਜ਼ਾਰ ਕਰੋੜ ਦਾ ਬਜਟ ਹੈ ਅਸੀਂ ਮੁਫਤ ਬਿਜਲੀ ਵਾਸਤੇ ਰੱਖਿਆ ਹੋਇਆ ਹੈ। ਫੇਰ ਵੀ ਉਹੀ ਲੋਕ ਨੇ ਜਿਹੜੇ ਛੱਬੀ ਸੌ ਕਰੋੜ ਦੀ ਚੋਰੀ ਇਸ ਦੇ ਬਾਵਜੂਦ ਕਰ ਰਹੇ ਨੇ। ਮੁਫਤ ਬਿਜਲੀ ਮਿਲਣ ਤੋਂ ਬਾਵਜੂਦ ਇਹੀ ਡੋਮੈਸਟਿਕ ਕੰਜ਼ਿਊਮਰ ਨੇ, ਘਰੇਲੂ ਖਪਤਕਾਰ ਨੇ, ਜਿਹੜੇ ਛੱਬੀ ਸੌ ਕਰੋੜ ਦੀ ਚੋਰੀ ਕਰਦੇ ਨੇ। ਐਡੇ ਵੱਡੇ ਪੱਧਰ ਦੇ ਉਹਨਾਂ ਮੁਤਾਬਿਕ ਚੋਰੀ ਬਰਦਾਸ਼ਤ ਨਹੀਂ ਹੈ ਤੇ ਇਹ ਚੋਰੀ ਸਾਨੂੰ ਰੋਕਣੀ ਪਵੇਗੀ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਪੂਰੀ ਤਰੀਕੇ ਨਾਲ ਵਚਨਬੱਧ ਹੈ, ਪੂਰਾ ਸਪੋਰਟ ਕਰੇਗੀ ਇੰਜੀਨੀਅਰਸ ਨੂੰ ਜੇ ਉਹ ਇਸ ਦੇ ਉੱਪਰ ਲੜਾਈ ਲੜਦੇ ਨੇ, ਇਸ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਸਾਥ ਸਰਕਾਰ ਉਹਨਾਂ ਦਾ ਪੂਰਾ ਦੇਵੇਗੀ। ਇਹ ਚਲੋ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦੇ ਮਿਨਿਸਟਰਾਂ ਦੇ ਇਹ ਰੂਟੀਨ ਦੇ ਬਿਆਨ ਹੁੰਦੇ ਨੇ, ਅੱਗੇ ਕੀ ਕਰਦੇ ਨੇ, ਨਹੀਂ ਕਰਦੇ, ਦੇਖਣਾ ਉਸ ਵੱਲ ਹੋਏਗਾ। ਲੇਕਿਨ ਜੇ ਆਪਾਂ Punjab State Power Corporation Limited P S P C L ਹੈ, ਉਹਦੇ ਡਾਟੇ ਦੇ ਉੱਪਰ ਨਜ਼ਰ ਮਾਰਦੇ ਹਾਂ ਤਾਂ ਤੁਹਾਨੂੰ ਇਸ ਸਮੱਸਿਆ ਦਾ ਜਿਹੜਾ ਅਸਲੀ ਕਿਰਦਾਰ ਹੈ ਉਹ ਸਮਝ ਆਏਗਾ ਕਿ ਕਿੱਡੀ ਵੱਡੀ ਹੈ, ਕਿੱਥੇ ਤੱਕ ਫੈਲੀ ਹੋਈ ਸਮੱਸਿਆ ਹੈ। ਪੰਜਾਬ ਸਟੇਟ ਨੂੰ, ਸੂਬੇ ਨੂੰ ਸੌ ਦੇ ਕਰੀਬ ਸਪਲਾਈ ਡਿਵੀਜ਼ਨ ਦੇ ਵਿੱਚ ਵੰਡਿਆ ਹੋਇਆ ਹੈ, ਡਿਵਾਈਡ ਕੀਤਾ ਹੋਇਆ ਹੈ। ਸੌ ਦੇ ਕਰੀਬ ਸਪਲਾਈ ਡਿਵੀਜ਼ਨਸ ਨੇ, ਲੇਕਿਨ ਇਹਨਾਂ ਦੇ ਵਿੱਚੋਂ ਵੀਹ ਡਿਵੀਜ਼ਨਾਂ ਅਜਿਹੀਆਂ ਨੇ ਜਿਨ੍ਹਾਂ ਦਾ ਕੱਲਿਆਂ ਦਾ ਹਿੱਸਾ ਜਿਹੜਾ ਹੈ ਉਹ ਚੋਰੀ ਦੇ ਅਮਾਉਂਟ ਜਿਹੜਾ ਛੱਬੀ ਸੌ ਕਰੋੜ ਹੈ, ਉਹਦਾ ਪੰਜਾਹ ਪਰਸੈਂਟ ਤੋਂ ਵੱਧ ਹਿੱਸਾ ਇਹ ਵੀਹ ਡਿਵੀਜ਼ਨਾਂ ਹੀ ਕੰਟਰੀਬਿਊਟ ਕਰਦੀਆਂ ਨੇ। ਇਹਨਾਂ ਵੀਹ ਡਿਵੀਜ਼ਨਾਂ ਦਾ ਹਿੱਸਾ ਹੀ ਪੰਜਾਹ ਪਰਸੈਂਟ ਤੋਂ ਉੱਪਰ ਹੈ।
ਸਾਲ ਦੇ ਜਿਹੜੇ ਛੱਬੀ ਸੌ ਕਰੋੜ ਰੁਪਏ ਦਾ ਆਪਾਂ ਕਿਹਾ ਘਾਟਾ ਪੈਂਦਾ ਹੈ ਚੋਰੀ ਦੇ ਕਰਕੇ, ਉਹਨਾਂ ਦੇ ਵਿੱਚ ਆ ਵੀਹ ਡਿਵੀਜ਼ਨਾਂ ਨੇ, ਇਹਨਾਂ ਦਾ ਹਿੱਸਾ ਬਾਰਾਂ ਸੌ ਛਿਆਸੀ ਪੁਆਇੰਟ ਪਝੱਤਰ ਕਰੋੜ ਬਣਦਾ ਹੈ, ਜਿਹਨੂੰ ਜੇ ਆਪਾਂ ਪਰਸੈਂਟੇਜ 'ਚ ਗੱਲ ਕਰੀਏ ਤਾਂ ਉਣੰਜਾ ਪੁਆਇੰਟ ਉਣੰਜਾ ਪਰਸੈਂਟ ਹਿੱਸਾ ਆ ਵੀਹ ਡਿਵੀਜ਼ਨਾਂ ਦਾ ਬਣਦਾ ਹੈ। ਉਣੰਜਾ ਪੁਆਇੰਟ ਉਣੰਜਾ ਮਤਲਬ ਲਗਭਗ ਪੰਜਾਹ ਪਰਸੈਂਟ, ਉੱਕਾ ਪੁੱਕਾ ਅੱਧਾ ਹਿੱਸਾ ਸੌ ਦੇ ਵਿੱਚੋਂ ਕੱਲੀਆਂ ਵੀਹ ਡਿਵੀਜ਼ਨਾਂ ਦਾ ਹੀ ਬਣਦਾ। ਕਿਹੜੀਆਂ ਨੇ ਇਹ ਵੀਹ ਡਿਵੀਜ਼ਨਾਂ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਇਹਦੇ ਵਿੱਚ ਬਾਰਡਰ ਡਿਵੀਜ਼ਨਾਂ ਜਿਹੜੀਆਂ ਨੇ ਉਹ ਸੱਤ ਨੇ, ਵੈਸਟ ਡਿਵੀਜ਼ਨਸ ਨੇ ਉਹ ਅੱਠ ਨੇ ਤੇ ਸਾਊਥ ਦੀਆਂ ਪੰਜ ਡਿਵੀਜ਼ਨਸ ਨੇ। ਇਹ ਸਾਰੀਆਂ ਸੂਬੇ ਦੇ ਨੌ ਜ਼ਿਲ੍ਹਿਆਂ ਦੇ ਵਿੱਚ ਫੈਲੀਆਂ ਹੋਈਆਂ ਨੇ। ਨੌ ਜ਼ਿਲ੍ਹੇ ਕਿਹੜੇ ਨੇ? ਉਹਨਾਂ ਦੇ ਵਿੱਚ ਅੰਮ੍ਰਿ ਤਰਨਤਾਰਨ, ਫਿਰੋਜ਼ਪੁਰ, ਅੰਮ੍ਰਿਤਸਰ ਤੇ ਸੰਗਰੂਰ, ਇਹ ਸਭ ਤੋਂ ਵੱਧ ਪ੍ਰਭਾਵਿਤ ਨੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਚੋਰੀ ਹੈ ਉਹ ਸਭ ਤੋਂ ਜ਼ਿਆਦਾ ਹੋ ਰਹੀ ਹੈ। ਇਸ ਤੋਂ ਇਲਾਵਾ ਬਠਿੰਡਾ, ਮੁਕਤਸਰ, ਫਿਰੋਜ਼ ਫਰੀਦਕੋਟ, ਬਰਨਾਲਾ ਤੇ ਪਟਿਆਲਾ, ਇਹ ਸਰਕਲ ਵੀ ਟੌਪ ਵੀਹ ਡਿਵੀਜ਼ਨਸ ਦੇ ਵਿੱਚ ਆਉਂਦੇ ਨੇ, ਸ਼ਾਮਿਲ ਹੈਗੇ ਨੇ। ਇਸ ਤੋਂ ਅੱਗੇ ਵਧਦੇ ਹਾਂ, ਜੇ ਇਸ ਡਾਟੇ ਨੂੰ ਹੋਰ ਚੰਗੀ ਤਰ੍ਹਾਂ ਦੇਖਦੇ ਹਾਂ ਤਾਂ ਇਹ ਪਤਾ ਲੱਗਦਾ ਹੈ ਕਿ ਜਿਹੜੀ ਜ਼ਿਆਦਾਤਰ ਚੋਰੀ ਹੈ ਉਹ ਰੂਰਲ ਬੈਲਟ ਦੇ ਵਿੱਚ ਹੋ ਰਹੀ ਹੈ, ਪੇਂਡੂ ਇਲਾਕਿਆਂ ਦੇ ਵਿੱਚ ਹੋ ਰਹੀ ਹੈ। ਜਿਹੜਾ ਬਾਰਾਂ ਸੌ ਛਿਆਸੀ ਪੁਆਇੰਟ ਪਝੱਤਰ ਕਰੋੜ ਹੈ, ਇਸ ਦੇ ਵਿੱਚੋਂ ਅੱਠ ਸੌ ਅਠਾਨਵੇਂ ਪੁਆਇੰਟ ਸਤਾਰਾਂ ਕਰੋੜ, ਤਕਰੀਬਨ ਤਕਰੀਬਨ ਸੱਤਰ ਪਰਸੈਂਟ, ਯਾਨੀ ਕਿ ਉਣਹੱਤਰ ਪੁਆਇੰਟ ਅੱਸੀ ਪਰਸੈਂਟ ਇਹ ਹਿੱਸਾ ਰੂਰਲ ਬੈਲਟ ਦਾ ਹੈ, ਪੇਂਡੂ ਖੇਤਰਾਂ ਦਾ ਹੈ। ਜਿਹੜੇ ਵੀਹ ਡਿਵੀਜ਼ਨਾਂ ਦੀ ਆਪਾਂ ਗੱਲ ਕਰ ਰਹੇ ਹਾਂ, ਵੀਹ ਡਿਵੀਜ਼ਨਾਂ ਪਹਿਲਾਂ ਹੀ ਅੱਧ ਦੇ ਵਿੱਚ ਦਾ ਹਿੱਸਾ ਪਾਉਂਦੀਆਂ ਨੇ ਪੂਰੇ ਸੂਬੇ ਦਾ। ਇਹਨਾਂ ਵੀਹ ਡਿਵੀਜ਼ਨਾਂ ਦੇ ਵਿੱਚ ਵੀ ਸੱਤਰ ਪਰਸੈਂਟ ਦੇ ਤਕਰੀਬਨ ਹਿੱਸਾ ਜਿਹੜਾ ਹੈ ਉਹ ਪੇਂਡੂ ਖੇਤਰਾਂ ਦਾ ਹੈ, ਰੂਰਲ ਬੈਲਟ ਦਾ ਹੈ। ਹੋਰ ਅੱਗੇ ਇਹਨੂੰ ਧਿਆਨ ਨਾਲ ਦੇਖਦੇ ਆਪਾਂ ਤਾਂ ਤਰਨਤਾਰਨ ਸਰਕਲ ਦੀ ਪੱਟੀ ਡਿਵੀਜ਼ਨ ਹੈ, ਇਹ ਅੱਵਲ ਨੰਬਰ ਤੇ ਹੈ ਬਿਜਲੀ ਚੋਰੀ ਦੇ ਵਿੱਚ। ਸੂਬੇ ਭਰ ਦੇ ਵਿੱਚ ਸਭ ਤੋਂ ਜ਼ਿਆਦਾ ਚੋਰੀ ਪੱਟੀ ਡਿਵੀਜ਼ਨ ਦੇ ਵਿੱਚ ਹੁੰਦੀ ਹੈ। ਇੱਕ ਸੌ ਵੀਹ ਪੁਆਇੰਟ ਬਾਰਾਂ ਕਰੋੜ ਦੀ ਬਿਜਲੀ ਚੋਰੀ ਪੱਟੀ ਡਿਵੀਜ਼ਨ 'ਚ ਹੁੰਦੀ ਹੈ। ਉਹਦੇ ਵਿੱਚੋਂ ਛਿਹੱਤਰ ਪੁਆਇੰਟ ਉਨਾਸੀ ਕਰੋੜ ਉਹ ਪੇਂਡੂ ਖੇਤਰ ਦਾ ਹੈ, ਰੂਰਲ ਬੈਲਟ ਦਾ ਹੈ। ਤਰਨਤਾਰਨ ਸਰਕਲ ਦਾ ਹੀ ਭਿੱਖੀਵਿੰਡ ਡਿਵੀਜ਼ਨ ਹੈ। ਭਿੱਖੀਵਿੰਡ ਦੇ ਵਿੱਚ ਇੱਕ ਸੌ ਬਾਰਾਂ ਪੁਆਇੰਟ ਨੜਿਨਵੇਂ ਕਰੋੜ, ਯਾਨੀ ਲਗਭਗ ਇੱਕ ਸੌ ਤੇਰਾਂ ਕਰੋੜ ਦੀ ਬਿਜਲੀ ਚੋਰੀ ਹੁੰਦੀ ਹੈ। ਇਸ ਦੇ ਵਿੱਚ ਨੜਿਨਵੇਂ ਪੁਆਇੰਟ ਸਤਵੰਜਾ ਕਰੋੜ ਪੇਂਡੂ ਖੇਤਰ ਦਾ ਹੈ, ਰੂਰਲ ਬੈਲਟ ਦਾ ਹੈ। ਇਸ ਤੋਂ ਅੱਗੇ ਜੇ ਆਪਾਂ ਦੇਖਦੇ ਹਾਂ, ਫਿਰੋਜ਼ਪੁਰ ਦੀ ਜ਼ੀਰਾ ਡਿਵੀਜ਼ਨ ਆ ਜਾਂਦੀ ਹੈ। ਜ਼ੀਰਾ ਡਿਵੀਜ਼ਨ ਜਿਹੜੀ ਹੈ ਇੱਕ ਸੌ ਗਿਆਰਾਂ ਪੁਆਇੰਟ ਚੌਂਹਠ ਕਰੋੜ ਦੀ ਬਿਜਲੀ ਚੋਰੀ ਇਸ ਦੇ ਵਿੱਚ ਹੁੰਦੀ ਹੈ ਜ਼ੀਰਾ ਡਿਵੀਜ਼ਨ ਦੇ ਵਿੱਚ। ਇਹਦਾ ਉਨਾਸੀ ਪੁਆਇੰਟ ਪੈਂਤੀ ਕਰੋੜ ਜਿਹੜਾ ਹੈ ਉਹ ਪੇਂਡੂ ਹਲਕੇ ਦਾ ਹੈ, ਪੇਂਡੂ ਖੇਤਰ ਦਾ ਹੈ, ਰੂਰਲ ਬੈਲਟ ਦਾ ਹੈ।
ਅੰਮ੍ਰਿਤ ਸਰਕਲ ਅੰਮ੍ਰਿਤਸਰ ਸਰਕਲ ਜਿਹੜਾ ਹੈ, ਉਸ ਦੀ ਵੈਸਟ ਅੰਮ੍ਰਿਤਸਰ ਦੀ ਡਿਵੀਜ਼ਨ ਹੈ, ਵੈਸਟ ਅੰਮ੍ਰਿਤਸਰ ਡਿਵੀਜ਼ਨ ਹੈ, ਬਾਨਵੇਂ ਪੁਆਇੰਟ ਸੋਲਾਂ ਕਰੋੜ ਦੀ ਬਿਜਲੀ ਚੋਰੀ ਹੁੰਦੀ ਹੈ, ਜਿਹਦੇ ਵਿੱਚੋਂ ਛਿਹੱਤਰ ਪੁਆਇੰਟ ਉਨਾਸੀ ਕਰੋੜ ਜਿਹੜਾ ਹੈ ਉਹ ਰੂਰਲ ਬੈਲਟ ਦਾ ਹੈ, ਪੇਂਡੂ ਖੇਤਰ ਦਾ। ਫਰੀਦਕੋਟ ਸਰਕਲ ਤੇ ਚੱਲਦੇ ਹਾਂ। ਇਹਦੀ ਜਿਹੜੀ ਬਾਘਾ ਪੁਰਾਣਾ ਡਿਵੀਜ਼ਨ ਹੈ, ਬਾਘਾ ਪੁਰਾਣਾ ਡਿਵੀਜ਼ਨ ਉਨਾਸੀ ਪੁਆਇੰਟ ਸਤਾਈ ਕਰੋੜ ਦੀ ਬਿਜਲੀ ਚੋਰੀ ਇਸ ਡਿਵੀਜ਼ਨ ਵਿੱਚੋਂ ਹੁੰਦੀ ਹੈ, ਜਿਸ ਦਾ ਉਣੰਜਾ ਪੁਆਇੰਟ ਸੋਲਾਂ ਕਰੋੜ ਰੂਰਲ ਬੈਲਟ ਦਾ ਹੈ, ਪੇਂਡੂ ਖੇਤਰ ਦਾ ਬਿਜਲੀ ਦਾ ਚੋਰੀ ਦਾ ਹਿੱਸਾ ਹੈ। ਸੋ ਜੇ ਆਪਾਂ ਇਹਨਾਂ ਸਾਰੇ ਡਿਵੀਜ਼ਨਾਂ ਦੇ ਵਿੱਚੋਂ ਦੇਖਦੇ ਹਾਂ, ਚੋਰੀ ਹੋ ਰਹੀ ਹੈ, ਵੱਡੇ ਪੱਧਰ ਤੇ ਚੋਰੀ ਹੋ ਰਹੀ ਹੈ। ਜ਼ਿਆਦਾਤਰ ਇਲਾਕੇ ਜਿਹੜੇ ਨੇ ਬਾਰਡਰ ਬੈਲਟ ਦੇ ਆ ਜਾਂਦੇ ਨੇ। ਡਿਵੀਜ਼ਨਾਂ ਮੈਂ ਤੁਹਾਨੂੰ ਦੱਸੀਆਂ, ਜ਼ਿਲ੍ਹੇ ਦੱਸੇ ਨੇ, ਏਰੀਏ ਦੱਸਦੇ ਨੇ, ਕਿੰਨੀ ਕਿੰਨੀ ਚੋਰੀ ਹੋ ਰਹੀ ਹੈ ਤੇ ਉਹਦੇ ਵਿੱਚੋਂ ਕਿੰਨਾ ਕਿੰਨਾ ਹਿੱਸਾ ਸਾਡੇ ਪੇਂਡੂ ਖੇਤਰਾਂ ਦਾ ਹੈ, ਉਹ ਵੀ ਸਾਰਾ ਤੁਹਾਡੇ ਸਾਹਮਣੇ। ਹੁਣ ਪੇਂਡੂ ਖੇਤਰਾਂ ਦੇ ਵਿੱਚ ਬਿਜਲੀ ਮੋਟਰਾਂ ਦੀ ਪਹਿਲਾਂ ਹੀ ਫ੍ਰੀ ਹੈ, ਘਰਾਂ ਦੀ ਤਿੰਨ ਸੌ ਯੂਨਿਟ ਵੀ ਫ੍ਰੀ ਹੈ, ਉਸ ਤੋਂ ਬਾਅਦ ਵੀ ਵੱਡੇ ਪੱਧਰ ਤੇ ਚੋਰੀ ਹੋ ਰਹੀ ਹੈ। ਇਹ ਕਿੰਨਾ ਕੁ ਜਾਇਜ਼ ਹੈ? ਇਹ ਸਾਡੇ ਉਹਨਾਂ ਲੋਕਾਂ ਨੂੰ ਸੋਚਣਾ ਬਣਦਾ ਹੈ ਜਿਹੜੇ ਇਹ ਚੋਰੀ ਕਰ ਰਹੇ ਨੇ। ਹੁਣ ਤੁਸੀਂ ਕਹੋਗੇ ਕਿ ਇੰਨਾ ਡਿਟੇਲ ਦੇ ਵਿੱਚ ਤੁਹਾਨੂੰ ਪਤਾ ਹੈ ਕਿਹੜੇ ਡਿਵੀਜ਼ਨ ਦੇ ਕਿਹੜੇ ਖੇਤਰ ਦੇ ਵਿੱਚ ਚੋਰੀ ਹੋ ਰਹੀ ਹੈ, ਫਿਰ ਇਹ ਚੋਰੀ ਰੋਕੀ ਕਿਉਂ ਨਹੀਂ ਜਾ ਰਹੀ? ਇਸ ਚੋਰੀ ਨੂੰ ਫੜਿਆ ਕਿਉਂ ਨਹੀਂ ਜਾਂਦਾ? ਚੋਰੀ ਫੜਦੇ ਕਿਉਂ ਨਹੀਂ? P S E B ਦੀ ਇੰਜੀਨੀਅਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਜੀ ਐਸ ਧੀਮਾਨ ਜੀ, ਉਹਨਾਂ ਦੇ ਮੁਤਾਬਿਕ ਇੰਜੀਨੀਅਰ ਸਾਡੇ ਚੋਰੀ ਫੜਨ ਲਈ ਕੰਮ ਕਰ ਰਹੇ ਨੇ, ਕੋਸ਼ਿਸ਼ ਕਰਦੇ ਨੇ, ਪਰ ਜਦੋਂ ਉਹ ਪਿੰਡਾਂ ਦੇ ਵਿੱਚ ਇਸ ਚੋਰੀ ਫੜਨ ਨੂੰ ਜਾਂਦੇ ਨੇ, ਰੇਡ ਮਾਰਨ ਦੀ ਗੱਲ ਕਰਦੇ ਨੇ, ਤਾਂ ਲੋਕ ਘਿਰਾਓ ਕਰ ਲੈਂਦੇ ਨੇ, ਪ੍ਰਦਰਸ਼ਨ ਕਰਨ ਲੱਗ ਜਾਂਦੇ ਨੇ। ਕਈ ਇਹੋ ਜਿਹੀਆਂ ਘਟਨਾਵਾਂ ਆਈਆਂ ਨੇ ਜਦੋਂ ਉਹਨਾਂ ਦੇ ਇੰਜੀਨੀਅਰਾਂ ਨੂੰ ਫੜ ਕੇ ਬੰਦੀ ਬਣਾ ਲਿਆ ਗਿਆ ਹੈ ਤੇ ਕਾਫੀ ਦੇਰ ਦੀ ਮੁਸ਼ੱਕਤ ਕਰਨ ਤੋਂ ਬਾਅਦ ਉਹਨਾਂ ਨੂੰ ਛੱਡਿਆ ਜਾਂਦਾ ਹੈ। ਉਹਨਾਂ ਨੇ ਸਰਕਾਰ ਨੂੰ ਵੀ ਜ਼ੋਰ ਦੇ ਕੇ ਕਿਹਾ ਕਿ ਉਹਨਾਂ ਉੱਚੀਆਂ ਪਦਵੀਆਂ ਤੇ ਬੈਠੇ ਹੋਏ ਲੋਕਾਂ ਦੇ ਉੱਪਰ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ, ਫੌਰੀ ਤੌਰ ਤੇ ਐਕਸ਼ਨ ਲੈਣਾ ਚਾਹੀਦਾ ਹੈ, ਜਿਹੜੇ ਅਜਿਹੇ ਲੋਕਾਂ ਨੂੰ, ਚੋਰੀ ਕਰਨ ਵਾਲੇ ਲੋਕਾਂ ਨੂੰ ਬਚਾਉਂਦੇ ਨੇ, ਉਹਨਾਂ ਦਾ ਸੰਰਕਸ਼ਣ ਕਰਦੇ ਨੇ, ਉਹਨਾਂ ਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕਰਦੇ ਨੇ, ਉਹਨਾਂ ਦੇ ਉੱਪਰ ਪਹਿਲਾਂ ਕਾਰਵਾਈ ਕਰਨੀ ਚਾਹੀਦੀ ਹੈ, ਬਾਅਦ 'ਚ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਉਹ ਸੌਖੀ ਹੋ ਜਾਏਗੀ ਜੇ ਉਹ ਉੱਚੀ ਪਦਵੀਆਂ ਦੇ ਉੱਪਰ ਪਹਿਲਾਂ ਬੈਠੇ ਹੋਏ ਲੋਕਾਂ ਦੇ ਉੱਪਰ ਕਾਰਵਾਈ ਕਰਨ। ਇੱਕ ਹੋਰ ਉਹਨਾਂ ਨੇ ਸੁਝਾਅ ਦਿੱਤਾ, ਉਹ ਕਹਿੰਦੇ ਕਿ ਜਿਹੜੇ ਇੱਕ ਵਾਰ ਬਿਜਲੀ ਦੀ ਚੋਰੀ ਕਰਦੇ ਫੜੇ ਜਾਂਦੇ ਨੇ, ਉਹਨਾਂ ਲੋਕਾਂ ਨੂੰ ਸਰਕਾਰੀ ਸਬਸਿਡੀ ਜਿਹੜੀਆਂ ਬਾਕੀ ਨੇ ਕੋਈ ਵੀ ਮਿਲਦੀਆਂ ਨੇ, ਉਹ ਸਾਰੀਆਂ ਬੰਦ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਦੀ ਜੇ ਆਪਾਂ ਸਜ਼ਾ ਉਹਨਾਂ ਦੇ ਉੱਪਰ ਲਾਉਂਦੇ ਹਾਂ ਕਿ ਇੱਕ ਵਾਰ ਕੋਈ ਬਿਜਲੀ ਚੋਰੀ ਕਰਦਾ ਫੜਿਆ ਗਿਆ, ਉਸ ਨੂੰ ਹੋਰ ਵੀ ਕੋਈ ਸਰਕਾਰ ਦੀ ਸਹੂਲਤ ਜਿਹੜੀ ਹੈ, ਚਾਹੇ ਉਹ ਫ੍ਰੀ ਸਫ਼ਰ ਹੈ, ਫ੍ਰੀ ਹੈਲਥ ਇੰਸ਼ੋਰੈਂਸ ਹੈ, ਕੁਛ ਵੀ ਹੈ, ਉਹ ਸਾਰੀਆਂ ਸਹੂਲਤਾਂ ਬੰਦ ਕਰ ਦਿਓ ਤਾਂ ਕਿ ਉਹਨਾਂ ਨੂੰ ਇਸ ਚੀਜ਼ ਦਾ ਝਟਕਾ ਲੱਗੇ ਤੇ ਉਹ ਚੋਰੀ ਕਰਨ ਤੋਂ ਰੋਕਣ, ਚੋਰੀ ਕਰਨਾ ਬੰਦ ਕਰ ਦੇਣ। ਮੰਤਰੀ ਚੀਮਾ ਜੀ ਨੇ ਵੀ ਭਰੋਸਾ ਦਿੱਤਾ ਕਿ ਬਿਲਕੁਲ ਇਹ ਸਾਡਾ ਇਕੱਠਿਆਂ ਦਾ ਕੰਮ ਹੈ, ਦੋਵਾਂ ਨੇ ਰਲ ਕੇ ਕਰਨਾ ਹੈ, ਇਕੱਠੇ ਰਲ ਕੇ ਨੱਥ ਪਾਵਾਂਗੇ। ਸਾਰਾ ਕੁਝ ਸਟੈਂਡਰਡ ਆਪਾਂ ਇਹ ਕਹਿੰਦੇ ਨੇ, ਕਿਸੇ ਵੀ ਮੀਟਿੰਗ ਤੇ ਆਓ, ਮੰਤਰੀ ਇਹੀ ਗੱਲਾਂ ਕਹਿੰਦੇ ਨੇ, ਕਹਿ ਕੇ ਚਲੇ ਜਾਂਦੇ ਨੇ। ਅੱਗੇ ਹੁੰਦਾ ਕੀ ਹੈ, ਸਵਾਲੀਆ ਨਿਸ਼ਾਨ ਉਸ ਉੱਪਰ ਹੈ। ਹੁਣ ਜੇ ਤੁਸੀਂ ਅਸਲੀਅਤ ਜਾਣਨਾ ਚਾਹੁੰਦੇ ਹੋ, ਸਰਕਾਰ ਦੀ ਅਸਲੀਅਤ ਕੀ ਹੈ, ਤਾਂ ਤੁਹਾਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਸਰਕਾਰ ਦੇ ਵੱਖ-ਵੱਖ ਮਹਿਕਮੇ, ਇਹੋ ਜਿਹੇ ਡਿਪਾਰਟਮੈਂਟ ਪਏ ਨੇ ਜਿਨ੍ਹਾਂ ਨੇ ਬਿਜਲੀ ਬੋਰਡ ਦਾ ਛੱਤੀ ਸੌ ਕਰੋੜ ਰੁਪਏ ਦਾ ਬਕਾਇਆ ਖੜਾ ਹੈ, ਜਿਨ੍ਹਾਂ ਨੇ ਭੁਗਤਾਨ ਨਹੀਂ ਕੀਤਾ ਬਿਜਲੀ ਦੇ ਬਿੱਲਾਂ ਦਾ ਛੱਤੀ ਸੌ ਕਰੋੜ ਰੁਪਇਆ ਬਕਾਇਆ ਹੈ। ਜੇ ਛੱਬੀ ਸੌ ਕਰੋੜ ਦੀ ਚੋਰੀ ਆਮ ਲੋਕ ਕਰ ਰਹੇ ਨੇ ਤਾਂ ਸਰਕਾਰੀ ਡਿਪਾਰਟਮੈਂਟ, ਜਿਹੜੇ ਸਰਕਾਰੀ ਮਹਿਕਮੇ ਨੇ, ਛੱਤੀ ਸੌ ਕਰੋੜ ਦਾ ਬਿੱਲ ਉਹਨਾਂ ਨੇ ਵੀ ਦੇਣਾ ਹੈ, ਉਹਨਾਂ ਨੇ ਵੀ ਨਹੀਂ ਭਰਿਆ ਹੈ। ਸੋ ਰੋਕਣ ਵਾਲਾ ਜਿਹੜਾ ਹੈ ਉਹ ਵੀ ਚੋਰ ਹੈ, ਤੇ ਚੋਰ ਚੋਰਾਂ ਨੂੰ ਕਿਵੇਂ ਰੋਕਣਗੇ, ਕਿਵੇਂ ਫੜਨਗੇ, ਸਭ ਤੋਂ ਵੱਡਾ ਸਵਾਲ ਇਹੀ ਹੈ। ਔਰ ਇਹ ਸਭ ਤੋਂ ਵੱਡੀ ਇਸ ਦੁਰਦਸ਼ਾ ਦਾ ਪੰਜਾਬ ਦਾ, ਉਹਦਾ ਜ਼ਿੰਮੇਵਾਰ ਵੀ ਇਹੀ ਹੈ ਕਿ ਜਿਹੜੇ ਮਹਿਕਮੇ ਨੇ, ਸਰਕਾਰ ਹੈ, ਉਹ ਵੀ ਡਿਫਾਲਟਰ ਹੈ, ਲੋਕ ਤਾਂ ਡਿਫਾਲਟਰ ਹੈਗੇ ਹੀ ਹੈਗੇ ਨੇ। ਜੇ ਰੋਕਣ ਵਾਲੇ ਵੀ ਡਿਫਾਲਟਰ ਨੇ ਤਾਂ ਉਹ ਦੂਜੇ, ਇੱਕ ਡਿਫਾਲਟਰ ਦੂਜੇ ਡਿਫਾਲਟਰ ਨੂੰ ਕਿਵੇਂ ਰੋਕੇਗਾ? ਤੁਸੀਂ ਕਈ ਵਾਰ ਇਹ ਸੁਣਿਆ ਹੋਵੇਗਾ ਖਬਰਾਂ ਦੇ ਵਿੱਚ ਕਿ ਕਿਸੇ ਥਾਣੇ ਦੀ ਬਿਜਲੀ ਕੱਟਤੀ ਬਿਜਲੀ ਬੋਰਡ ਨੇ ਕਿ ਉਹਨਾਂ ਨੇ ਬਿੱਲ ਨਹੀਂ ਭਰਿਆ, ਤਾਂ ਅੱਗੇ ਉਹ ਥਾਣੇਦਾਰ ਨੇ ਜੇਈ ਤੇ ਜਾਂ ਇੰਜੀਨੀਅਰ ਤੇ ਦੋ ਪਰਚੇ ਪਾਤੇ ਕਿਸੇ ਨਾ ਕਿਸੇ ਬਹਾਨੇ ਨਾਲ, ਤੇ ਉਹਨੇ ਇੰਜੀਨੀਅਰ ਅੰਦਰ ਕਰਤੇ। ਸੋ ਜੇ ਉਹਨਾਂ ਤੋਂ ਬਿੱਲ ਲੈਣ ਜਾਓ, ਉਹਨਾਂ ਦਾ ਕਨੈਕਸ਼ਨ ਕੱਟੋ, ਉਹ ਵੀ ਇਹੀ ਕੁਝ ਕਰਦੇ ਨੇ, ਉਹ ਵੀ ਬਿੱਲ ਨਹੀਂ ਦਿੰਦੇ ਹੈਗੇ। ਛੱਤੀ ਸੌ ਕਰੋੜ ਸਰਕਾਰ ਦਾ ਬਕਾਇਆ, ਛੱਬੀ ਸੌ ਕਰੋੜ ਲੋਕਾਂ ਨੇ ਦੇਣਾ। ਬਿਜਲੀ ਸਬਸਿਡੀ ਦਾ ਬਿੱਲ ਜਿਹੜਾ ਹੈ ਪੰਜਾਬ ਸਰਕਾਰ ਦਾ ਚੌਵੀ ਹਜ਼ਾਰ ਕਰੋੜ ਤੋਂ ਟੱਪ ਗਿਆ ਹੈ। ਜਿਹੜਾ ਚੀਮਾ ਸਾਹਿਬ ਨੇ ਛੇ ਹਜ਼ਾਰ ਕਰੋੜ ਦਾ ਐਨੂਅਲ ਰੱਖਿਆ ਸੀ ਬਜਟ ਦੇ ਵਿੱਚ ਸਿਰਫ ਡੋਮੈਸਟਿਕ ਯੂਜ਼ਰ ਨੂੰ ਦੇਣ ਦਾ, ਉਹ ਇਸ ਸਾਲ ਵੱਧ ਗਰਮੀ ਪੈਣ ਕਰਕੇ ਲਾ ਲਓ, ਬਿਜਲੀ ਦੀ ਖਪਤ ਜ਼ਿਆਦਾ ਹੋਣ ਕਰਕੇ ਨੌ ਹਜ਼ਾਰ ਕਰੋੜ ਤੋਂ ਵੀ ਪਾਰ ਜਾ ਚੁੱਕਿਆ ਹੈ। ਸੋ ਜੇ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਸਰਕਾਰ ਵਧੀਆ ਢੰਗ ਨਾਲ ਕੰਮ ਕਰੇ ਤਾਂ ਲੋਕਾਂ ਨੂੰ ਵੀ ਆਪਣਾ ਸਾਥ ਦੇਣਾ ਚਾਹੀਦਾ ਹੈ, ਲੋਕਾਂ ਨੂੰ ਵੀ ਇਮਾਨਦਾਰੀ ਨਾਲ ਬਿੱਲ ਭਰਨੇ ਚਾਹੀਦੇ ਨੇ। ਜੇ ਉਹ ਫ੍ਰੀ ਬਿਜਲੀ ਦੀ ਸੁਵਿਧਾ ਲੈ ਰਹੇ ਨੇ ਤਾਂ ਬਿੱਲ ਭਰਨ ਦੇ ਵਿੱਚ ਕੀ ਪਰੇਸ਼ਾਨੀ ਹੈ? ਕਿਸਾਨ ਯੂਨੀਅਨਾਂ ਜੇ ਚਿੱਪ ਵਾਲੇ ਮੀਟਰ ਲਾਉਣ ਦੀ ਗੱਲ ਕਰਦੇ ਆ, ਸਮਾਰਟ ਮੀਟਰ ਕਾਰਡਾਂ ਵਾਲੇ ਲਾਉਣ ਦੀ ਗੱਲ ਕਰਦੇ ਆ, ਤਾਂ ਉਹ ਇਹਦੇ ਵਿਰੋਧ ਕਰਦੀਆਂ ਨੇ, ਨਹੀਂ ਜੀ ਅਸੀਂ ਲੱਗਣ ਨਹੀਂ ਦੇਵਾਂਗੇ ਜੀ, ਧੱਕਾ ਹੋ ਰਿਹਾ ਹੈ। ਫਿਰ ਉਹ ਉਹਨਾਂ ਆਪਣੇ ਮੈਂਬਰਾਂ ਤੇ ਜਾਂ ਉਹ ਪਿੰਡ ਦੇ ਲੋਕਾਂ ਤੇ ਜਿਹੜੇ ਕੁੰਡੀਆਂ ਲਾਉਂਦੇ ਨੇ, ਬਿਜਲੀ ਦਾ ਬਿੱਲ ਨਹੀਂ ਦਿੰਦੇ, ਉਹਨਾਂ ਦੇ ਨਾਲ ਕੋਈ ਇਸ ਤਰ੍ਹਾਂ ਦੀ ਗੱਲਬਾਤ ਕਿਉਂ ਨਹੀਂ ਕਰਦੀਆਂ ਕਿ ਆਪਾਂ ਇਮਾਨਦਾਰੀ ਨਾਲ ਆਪਣਾ ਕੰਮ ਤਾਂ ਕਰੀਏ, ਆਪਾਂ ਤਾਂ ਬਿੱਲ ਭਰੀਏ, ਫੇਰ ਹੀ ਆਪਾਂ ਸਰਕਾਰ ਦੇ ਨਾਲ ਲੜਨ ਨੂੰ ਜਾਂ ਕਰਜ਼ੇ ਮਾਫੀ ਨੂੰ ਜਾਂ ਹੋਰ ਗੱਲਾਂ ਦੇ ਉੱਪਰ ਮੰਗਾਂ ਰੱਖ ਸਕਦੇ ਹਾਂ ਜੇ ਅਸੀਂ ਆਪਣਾ ਹਿੱਸਾ ਪੂਰਾ ਕੀਤਾ ਹੋਏਗਾ। ਲੇਕਿਨ ਉਹਨਾਂ ਦਾ ਕਦੇ ਵੀ ਜਿਹੜਾ ਰੋਲ ਹੈ ਉਹ ਸਕਾਰਾਤਮਕ ਨਹੀਂ ਰਿਹਾ ਹੈ, ਪੋਜ਼ਿਟਿਵ ਨਹੀਂ ਰਿਹਾ ਹੈ, ਹਮੇਸ਼ਾ ਹੀ ਧਰਨੇ, ਡਿਸਰਪਸ਼ਨ ਦਾ ਰੋਲ ਹੀ ਰਿਹਾ ਹੈ। ਫਿਰ ਪੰਜਾਬ ਖੁਸ਼ਹਾਲ ਕਿਵੇਂ ਹੋਏਗਾ?
ਜੇ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਦੀ ਗੱਲ ਕਰੋ ਤਾਂ ਉੱਥੇ ਟੀਮਾਂ ਨੂੰ ਫੜ ਲਿਆ ਜਾਂਦਾ ਹੈ, ਬੰਦੀ ਬਣਾ ਲਿਆ ਜਾਂਦਾ ਹੈ। ਪਿਛਲੇ ਸਾਲ ਤੁਸੀਂ ਦੇਖਿਆ ਹੋਣਾ ਹੈ, ਜਿਹੜੇ ਗਏ ਸੀ ਫੜਨ ਉਹਨਾਂ ਤੋਂ ਹੀ ਅੱਗ ਲਵਾਈ। ਇਸ ਤਰ੍ਹਾਂ ਦੀ ਡਿਫਾਈਐਂਸ ਦਿਖਾਈ ਜਾਂਦੀ ਹੈ ਕਿ ਨਹੀਂ ਜੀ, ਸਰਕਾਰ ਸਾਡੇ ਸਾਹਮਣੇ ਕੀ ਹੈ। ਅੱਜ ਜੇ ਸਰਕਾਰ ਕੋਈ ਐਕਸ਼ਨ ਲੈਣ ਦੀ ਗੱਲ ਕਹੇਗੀ ਤਾਂ ਪੰਚਾਇਤੀ ਚੋਣਾਂ ਨੇ, ਵੋਟਾਂ ਨਹੀਂ ਪੈਣਗੀਆਂ, ਸਰਪੰਚ ਨਹੀਂ ਬਣਨਗੇ, ਸਰਪੰਚ ਨਹੀਂ ਬਣਨਗੇ ਤਾਂ ਸਰਕਾਰ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਏਗਾ। ਲੇਕਿਨ ਇਹ ਆਪ ਹੁਦਰੀ, ਇਹ ਸਰਕਲ, ਇਹ ਚੋਰੀ, ਇਹ ਬੇਈਮਾਨੀ ਕਦੋਂ ਤੱਕ ਚੱਲੇਗੀ? ਜਾਂ ਤਾਂ ਸਰਕਾਰ ਪਹਿਲਾਂ ਆਪਣੇ ਆਪ ਨੂੰ ਪਾਕ ਸਾਫ਼ ਦਿਖਾਵੇ, ਫਿਰ ਲੋਕਾਂ ਤੇ ਸਖਤੀ ਕਰੇ, ਤਾਂ ਸ਼ਾਇਦ ਜਿਹੜਾ ਉਹਨਾਂ ਦਾ ਲੋਕਾਂ ਵੱਲੋਂ ਰੈਜ਼ਿਸਟੈਂਸ ਆਉਂਦੀ ਹੈ ਉਹ ਨਾ ਆਵੇ, ਕਿਉਂਕਿ ਪਹਿਲਾਂ ਜਿਹੜੇ ਉਹਨਾਂ ਦੇ ਉੱਪਰ ਰੋਕ ਲਾਉਣ ਵਾਲੇ ਨੇ ਉਹ ਪਾਕ ਸਾਫ਼ ਹੋਣਗੇ। ਲੇਕਿਨ ਇਹ ਆਂਡੇ ਤੇ ਮੁਰਗੀ ਵਾਲੀ ਕਹਾਣੀ ਹੈ, ਨਾ ਤਾਂ ਸਰਕਾਰ ਪਾਕ ਸਾਫ਼ ਹੁੰਦੀ ਹੈ, ਨਾ ਹੀ ਲੋਕ ਪਾਕ ਸਾਫ਼ ਹੁੰਦੇ ਨੇ। ਇਹ ਸਰਕਲ ਜਿਹੜਾ ਬਣਿਆ ਹੋਇਆ ਹੈ ਇਹ ਇਸ ਤਰ੍ਹਾਂ ਹੀ ਚੱਲਿਆ ਆ ਰਿਹਾ ਹੈ, ਚੱਲਦਾ ਜਾ ਰਿਹਾ ਹੈ, ਚੱਲਦਾ ਜਾ ਰਿਹਾ ਹੈ। ਕਦੇ ਨਾ ਕਦੇ ਟੁੱਟੇਗਾ, ਪਤਾ ਨਹੀਂ ਕਦੋਂ ਟੁੱਟੇਗਾ, ਲੇਕਿਨ ਜਦੋਂ ਟੁੱਟੇਗਾ ਸ਼ਾਇਦ ਉਦੋਂ ਇੰਨੀ ਦੇਰ ਹੋ ਚੁੱਕੀ ਹੋਵੇਗੀ ਕਿ ਇਸ ਦਾ ਠੀਕ ਹੋ ਪਾਣਾ ਉਹ ਸ਼ਾਇਦ ਸੰਭਵ ਨਾ ਹੋਵੇ। ਕਾਮਨਾ ਕਰਦੇ ਆ ਕਿ ਅਸੀਂ ਲੋਕ ਜਿਹੜੇ ਲੋਕਾਂ ਦੇ ਉੱਪਰ ਉਂਗਲੀਆਂ ਉਠਾਉਂਦੇ ਹਾਂ, ਪ੍ਰਸ਼ਨ ਖੜ੍ਹੇ ਕਰਦੇ ਹਾਂ, ਸਵਾਲ ਚੁੱਕਦੇ ਹਾਂ, ਪਹਿਲਾਂ ਅਸੀਂ ਆਪ ਆਪਣੇ ਜਿਹੜੇ ਫਰਜ਼ ਨੇ ਉਹਨਾਂ ਨੂੰ ਪੂਰਾ ਕਰਨ ਦੇ ਲਈ ਵਚਨਬੱਧ ਹੋਈਏ, ਪੂਰਾ ਕਰੀਏ, ਫਿਰ ਹੀ ਲੋਕਾਂ ਦੇ ਉੱਪਰ ਸਵਾਲ ਉੱਠੇ। ਧੰਨਵਾਦ।